ਅੱਜ ਵਿਸਾਖੀ ਤੇ ਲੱਗਦਾ ਜੋਤ ਨੇ ਸਾਰੀ ਸੇਵਾ ਲੁੱਟ ਹੀ ਲੈਣੀ ਆ। ਹੈਂ ਜੋਤ, ਕਿੰਨੀ ਸੇਵਾ!
ਜੇ ਫਿਰ ਮੈਨੂੰ ਰਾਤੀ ਨਹੀਂ ਨਾ ਠਾਲਿਆ ਤੇ ਸਵੇਰੇ ਵੀ ਨਹੀਂ ਠਾਲਿਆ ਤੇ ਉਹ ਫਿਰ
ਆਲੂ ਵਾਲੇ ਪਰੌਂਠੇ, ਇੱਧਰ ਚਨੇ, ਚੌਲ, ਵਾਹ ਵਾਹ ਵਾਹ! ਪਕੌੜੇ ਵੀ ਨਿਕਲਣਗੇ ਅੱਜ, ਪੱਕੀ ਗੱਲ ਆ?
ਹਾਂਜੀ, ਪਕੌੜੇ ਵੀ ਕੱਢਣੇ ਅੱਜ। ਉਹ ਮੈਂ ਕਿਹਾ ਬੱਚਿਆਂ ਨੇ ਅੰਮ੍ਰਿਤ ਛਕਣ ਜਾਣਾ ਵਾ। ਸਭ ਤੋਂ ਵੱਡੀ ਗੱਲ ਇਹ ਆ ਵੀ ਦੀਦੀ ਦੇ ਬੱਚੇ ਜਿਹੜੇ ਆਪਣੇ ਵੀਡੀਓ ਬਣਾਉਂਦੇ ਆ ਦੀਦੀ, ਉਹਨਾਂ ਦੇ ਬੱਚਿਆਂ ਨੇ ਅੱਜ ਛਕਣਾ ਵਾ ਅੰਮ੍ਰਿਤ, ਤੇ ਉਹਨਾਂ ਨੂੰ ਛਕਾ ਕੇ ਫਿਰ ਨਾਲੇ ਪਾਰਟੀ ਹੋ ਜੂਗੀ ਤੇ ਨਾਲੇ।
ਹੂੰ ਹੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਾਰੇ ਠੀਕ ਠਾਕ? ਆਪਾਂ ਵੀ ਵਧੀਆ। ਤੇ ਅੱਜ ਆ ਵਿਸਾਖੀ ਦਾ ਦਿਨ ਤੇ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਨੇ।
ਹਾਂਜੀ,
ਤੇ ਮੈਡਮ ਅੱਜ ਪੂਰੀ ਸੇਵਾ ਕਰਨ ਦੀ। ਮੈਂ ਸਵੇਰ ਦਾ ਗਿਆ ਸੀ ਅੰਮ੍ਰਿਤਸਰ ਤੇ ਮੇਰੇ ਆਉਂਦਿਆਂ ਨੂੰ ਪੂਰੀ ਤਿਆਰੀ ਕੀਤੀ ਹੈ।
ਮੈਂ ਕਿਹਾ ਠਾਲਿਆ ਨਹੀਂ ਨਾ ਰਾਤੀ।
ਇੰਨੀ ਸੇਵਾ ਬੰਦੇ ਦੀ ਹੁੰਦੀ ਹੋਵੇ ਨਾ ਤੇ ਬੰਦਾ ਤੇ ਕਵੇ ਕੱਖ ਨਾ,
ਤੁਸੀਂ ਬਸ ਮੈਂ ਸਵੇਰੇ ਨਹੀਂ ਠਾਲਣਾ ਤੇ ਸਾਰਾ ਦਿਨ ਨਹੀਂ ਖਲੋਣ ਦੇਣਾ।
ਜੋ ਮਰਜ਼ੀ ਮੰਗ ਲਓ ਬੰਦੇ ਕੋਲ। ਇੱਧਰ ਅੱਜ ਮਾਤਾ ਜੀ ਛੁੱਟੀ ਤੇ। ਸਤਿ ਸ੍ਰੀ ਅਕਾਲ ਭਾਜੀ। ਮਾਤਾ ਜੀ ਛੁੱਟੀ ਤੇ ਕਿੱਦਾਂ?
ਸਤਿ ਸ਼੍ਰੀ ਅਕਾਲ ਭਾਜੀ।
ਹੈਪੀ ਵਿਸਾਖੀ।
ਅੱਜ ਮੈਨੂੰ ਰਸੋਈ ਤੋਂ ਛੁੱਟੀ ਮਿਲ ਗਈ ਹੈ।
ਅੱਜ ਰਸੋਈ ਦੀ ਛੁੱਟੀ ਵਾਕਈ।
ਮੈਂ ਮੰਜੇ ਤੇ ਬਹਿ ਗਈ।
ਅੱਜ ਮੰਮੀ ਠੀਕ ਨਹੀਂ, ਮੈਂ ਬਹਾਨੇ ਮਾਰਦਿਆ ਕਰੋ, ਕਹੋ ਮੈਂ ਨਹੀਂ ਕਿ ਠੀਕ ਹੈਗੀ, ਆਪੇ ਲੱਗਿਆ ਕਰੂਗੀ ਜਿੱਦਾਂ ਮਰਜ਼ੀ ਕਰੇ। ਕਿਉਂ ਜੋਤ?
ਮੰਮੀ ਨੀ ਭਾਂਡਾ ਮਾਰਿਆ।
ਆਹ Anmol ਜੀ ਕਿੱਦਾਂ? ਬੜੇ ਸੁਸਤ ਜਿਹੇ ਹੋ ਕੇ ਬੈਠੇ ਜੀ, ਕੀ ਗੱਲ?
ਬੜੀਆਂ ਖਾ ਕੇ ਮੈਂ ਸਾਰਾ ਦਿਨ ਸੌਣਾ।
ਇਹ ਪਰੌਂਠੀਆਂ ਖਾ ਕੇ ਤੇ ਸੁਸਤੀ ਮਾਰਨ ਡੇ ਹੁਣ ਵੇਖ ਕਿੱਦਾਂ। ਅਰਮਾਨ ਜੀ ਕਿੱਦਾਂ? ਬਾਈ ਕਰ ਦੋ। ਅਰਮਾਨ ਹੁਣ ਸਿਰ ਨਹਾਤੇ ਸੀ ਕੱਲ ਦੇ ਤੇ
ਅੱਜ ਵੀ ਨਾ ਪਾਸ।
ਅੱਜ ਫਿਰ ਨਹਾਤੇ।
ਅੱਜ ਫੇਰ ਨਵਾਲਤਾ, ਵੈਰੀ ਗੁੱਡ। ਅੱਜ ਫਿਰ ਅੰਮ੍ਰਿਤ ਛਕਣਗੇ ਮੁੰਡੇ ਹੈ, ਅੱਜ ਫਿਰ ਗੁਰੂ ਵਾਲੇ ਬਣ ਜਾਣਗੇ।
ਹੂੰ।
ਇਹ ਸੇਵਾ ਸਾਰੀ ਮੈਨੂੰ ਲੱਗ ਜਾਣੀ ਕਿ
ਇਹ ਹੈ ਜੀ ਪਰਮੀਤ ਦੀਦੀ ਦਾ ਛੋਟਾ ਬੇਟਾ ਅਰਮਾਨਦੀਪ ਸਿੰਘ ਤੇ ਇਹ ਨੇ ਜੀ ਵੱਡਾ ਬੇਟਾ ਹਰਨੂਰ ਸਿੰਘ। ਅੱਜ ਚੱਲੇ ਆ ਮੁੰਡੇ ਫਿਰ। ਹੈ ਕਿੱਦਾਂ ਫਿਰ?
ਬਹੁਤ ਵਧੀਆ।
ਵਧੀਆ। ਤੇ ਜਿਹੜੀ ਸਾਡੀ ਨਵੀਂ ਵੀਡੀਓ ਆ ਉਹ ਕੀ ਵੇਖਣ ਦੇ ਮੇਰੇ,
ਵੇਖਣ ਦੀ ਵੀ ਤੁਹਾਡੀ ਵੀਡੀਓ ਵਧੀਆ ਹੁੰਦੀ।
ਜਿਹੜੀ ਸਾਡੀ ਨਵੀਂ ਵੀਡੀਓ ਆ ਪੇਕੇ ਹੁੰਦੇ ਮਾਵਾਂ ਨਾਲ, ਸਾਰਿਆਂ ਨੇ ਜ਼ਰੂਰ ਦੇਖਣੀ ਆ, ਠੀਕ ਹੈ ਜੀ? ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਕਿੱਦਾਂ ਦੀ ਲੱਗੀ, ਠੀਕ ਹੈ ਜੀ? ਪੱਕਾ?
ਮੈਂ ਤੁਹਾਨੂੰ ਰਾਤੀ ਵੇਖਿਆ ਨਹੀਂ ਨਾ, ਮਤਲਬ ਤੁਸੀਂ ਲੇਟ ਆਏ ਤੇ ਸਵੇਰੇ ਵੀ ਤੁਸੀਂ ਚੱਲ ਗਏ ਤੇ ਮੈਨੂੰ ਏਦਾਂ ਲੱਗਣਾ ਤੁਹਾਨੂੰ ਮੈਂ ਬੜੇ ਦਿਨਾਂ ਬਾਅਦ ਵੇਖਿਆ ਹੁੰਦਾ।
ਹੂੰ ਰਾਤੀ ਮੈਂ ਗਿਆ ਸੀਗਾ ਲਾਈਵ ਕਰਨ ਤੇ ਲਾਈਵ ਅੱਛਾ ਜਿਹੜਾ Natt T V live, ਮੈਂ ਨਾ ਇੱਕ ਆਪਣੇ ਚੈਨਲ ਤੇ ਪੋਸਟ ਵਿੱਚ ਨਾ ਇੱਕ ਲਿੰਕ ਸ਼ੇਅਰ ਕੀਤਾ ਵਾ Natt T V live ਦਾ। ਉਹਦੇ ਉੱਤੇ ਨਾ ਅਸੀਂ ਲੜੀਵਾਰ ਕਥਾ ਮਤਲਬ ਕਰਦੇ ਨੇ ਵੀਰ ਜੀ ਮੁਸਤਫਾ ਸੈਦਾ ਪਿੰਡ ਤੋਂ, ਤੇ ਉਹ ਮਤਲਬ ਕਿ ਪੂਰੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ ਕਰਨੀ ਉਹਨਾਂ ਨੇ, ਤੇ ਹਰ ਐਤਵਾਰ ਇੱਕ ਪੌੜੀ ਦੀ ਵਿਆਖਿਆ ਹੁੰਦੀ ਆ, ਤੇ ਐਦਾਂ ਹੀ ਲੜੀਵਾਰ ਜਿਹੜੀ ਆ ਉਹ ਕਥਾ ਉੱਥੇ ਚੱਲਦੀ ਆ, ਤੇ ਸਾਰੇ ਜਣੇ ਜ਼ਰੂਰ ਦੇਖਿਆ ਕਰੋ, ਬਹੁਤ ਜ਼ਿਆਦਾ ਆਨੰਦ ਆਉਂਦਾ ਉਹ ਵੀ ਦੇਖਣ 'ਚ। ਤੇ ਹੋਰ ਫਿਰ ਅੱਜ ਸਾਰੇ ਜਣੇ ਜਾਓ ਵਿਸਾਖੀ ਦਾ ਮੇਲਾ ਵੇਖੋ, ਗੁਰੂ ਘਰ ਜਾਓ, ਮੱਥਾ ਟੇਕੋ, ਰੌਣਕਾਂ।
ਹੁਣ ਤੁਸੀਂ
ਅਸੀਂ ਹੁਣ ਇੱਧਰ ਪਕੌੜਿਆਂ ਨੂੰ ਤੇ ਪਰੌਂਠੀਆਂ ਨੂੰ ਦਈਏ।
ਇਹ ਚੋਂ ਬਚਾ ਲੈਣਾ ਨਾ, ਫਿਰ ਇਹਦੀਆਂ ਟਿੱਕੀਆਂ ਵੀ ਬਣਾਉਣੀਆਂ।
ਆਲੂ ਇੱਕ ਵਾਰੀ ਬਣਾ ਕੇ ਰੱਖ ਲੈ ਤੇ ਇਹਦੀਆਂ ਟਿੱਕੀਆਂ ਦੇ ਦੇਈ ਪਰੌਂਠੀਆਂ। ਠੀਕ ਵਾ ਕਿ ਕੰਮ ਇਹ ਵੀ ਚਾਹੀਦਾ ਹੀ, ਮੈਂ ਤਾਂ ਕਹਿਣਾ ਇਦਾਂ।
ਪਹਿਲਾਂ ਨਹੀਂ ਸੀ
ਅੱਜ ਮੈਂ ਸਵੇਰ ਦਾ ਨਾ ਲਵਲੀ ਨੂੰ ਫੋਨ ਕੀਤਾ ਤੇ ਨਾ ਦਲਜੀਤ ਨੂੰ ਫੋਨ ਕੀਤਾ, ਕਿਸੇ ਨੂੰ ਵੀ ਨਹੀਂ ਫੋਨ ਕੀਤਾ।
ਬੜੇ ਖੁਸ਼ ਹੁੰਦੇ ਆ ਉਹ।
ਖੁਸ਼ ਕਾਹਦੇ ਹੋਣੇ ਆ ਵਿਚਾਰੇ, ਡੀਕਣ ਹੋਣੇ ਵੀ ਫੋਨ ਨਹੀਂ ਆਇਆ। ਮੇਰਾ ਫੋਨ ਬੰਦ ਵਾ, ਮੇਰਾ ਫੋਨ ਖਰਾਬ ਹੋ ਗਿਆ ਤੇ ਮੈਂ ਫੋਨ ਨਹੀਂ ਲੈਣ ਡਿਆ।
ਅੱਜ
ਗਰੀਬੀ ਆ ਗਈ ਨਾ।
ਆਹ ਗਰੀਬੀ ਆ ਗਈ ਤੇ ਮੇਰਾ ਛੱਡਣ ਨਹੀਂ ਦੇ। ਗਰੀਬੀ ਉਹ ਹੁੰਦੀ ਜਿਹੜਾ ਆਪਣੇ ਫੋਨ ਨਾਲ ਹੀ ਸਾਰੋ, ਤੇ ਮੇਰੇ ਹੱਥ ਮੇਰਾ ਫੋਨ ਨਹੀਂ ਹੁੰਦਿਆ। ਦੱਸ,
ਯਾਰ ਹੁਣ ਮੇਰੀ ਗੱਲ ਸੁਣ, ਮੇਰਾ ਇੰਨਾ ਕੁ ਤੇ ਹੱਕ ਬਣਦਾ ਹੀ ਤੁਹਾਡੇ ਤੇ।
ਗਰੀਬੀ ਤੇ ਮੇਰੇ ਤੇ ਆ ਗਈ ਆ। ਜਦੋਂ ਕਿਸੇ ਫੋਨ ਆਉਂਦਾ, ਉਹ ਮੰਮੀ ਵਾਲੇ ਫੋਨ ਤੋਂ ਕਰ ਲਾ ਜਾ ਕੇ।
ਕੱਲ ਸ਼ਾਮੀ, ਕੱਲ੍ਹ ਸੱਚ ਮੰਮੀ ਦਾ ਫੋਨ ਆਇਆ ਮੈਨੂੰ, ਕਰ ਲਿਆ ਫੋਨ ਬੰਦ।
ਨਾ।
ਕੱਲ ਸ਼ਾਮੀ ਲਾਈਵ ਕਰਨ ਜਾਣਾ ਸੀ, ਉਦੋਂ ਵੀ ਜੋਤ ਦਾ ਫੋਨ ਲੈ ਗਿਆ। ਅੱਜ ਸਵੇਰੇ ਅੰਮ੍ਰਿਤਸਰ ਜਾਣਾ ਸੀ, ਉਦੋਂ ਵੀ ਲੈ ਗਿਆ।
ਮੈਂ ਟੁੱਟੀ ਜੀ ਆਈਪੈਡ ਲੈ ਕੇ ਤੇ ਕਦੀ ਉਹ ਵਾਲੇ ਕਮਰੇ 'ਚ
ਲੈ ਆਈਪੈਡ ਟੁੱਟੀ ਜੀ, ਤੀਹ ਹਜ਼ਾਰ ਦੀ ਆਈਪੈਡ ਵਾ ਉਹ।
ਤੇ ਟੁੱਟੀ ਆ ਨਾ, ਪਰ
ਸਭ ਤੋਂ ਪਹਿਲਾਂ ਐਪਲ ਪ੍ਰੋਡਕਟ ਮੈਂ ਉਹ ਲਿਆ ਸੀ ਆਈਪੈਡ।
ਪਰ ਹੁਣ ਟੁੱਟ ਗਈ ਆ ਨਾ।
ਨਹੀਂ ਤੁਹਾਨੂੰ ਸਕਰੀਨ ਪਵਾ ਦਿੰਦੇ ਉਹਦੀ।
ਅੱਛਾ, ਮੈਂ ਨਹੀਂ, ਮੈਂ ਆਪਣਾ ਫੋਨ ਹੀ ਲੈਣਾ ਵਾ।
ਚਲੋ ਠੀਕ ਆ ਜੀ, ਸਾਰੇ ਜਣੇ ਆਪਣਾ ਖਿਆਲ ਰੱਖੋ। ਵਿਸਾਖੀ ਦੇ ਦਿਨ ਤੇ ਗੁਰੂ ਘਰ ਜਾਓ, ਮੱਥਾ ਟੇਕੋ ਤੇ ਹਾਂ, ਤੇ ਜਿਵੇਂ ਵਿਸਾਖੀ ਦਾ ਇਤਿਹਾਸ ਵਾ ਉਹਨੂੰ ਮੱਦੇਨਜ਼ਰ ਰੱਖਦੇ ਸਾਰੇ ਜਣੇ ਗੁਰੂ ਵਾਲੇ ਜ਼ਰੂਰ ਬਣੋ।
ਵਧੀਆ ਤਰੀਕੇ ਨਾਲ ਜਾਓ, ਇਹ ਨਹੀਂ ਵੀ ਐਵੇਂ ਸ਼ੋਸ਼ੇਬਾਜ਼ੀ ਵਾਂਗੂ ਜਾਓ।
ਤੇ ਠੀਕ ਹੈ ਜੀ, ਇੰਨੀਆਂ ਗੱਲਾਂ ਦੇ ਨਾਲ ਹੀ ਸਤਿ ਸ੍ਰੀ ਅਕਾਲ। ਵੀਡੀਓ ਜ਼ਰੂਰ ਦੇਖੋ, ਸ਼ੇਅਰ ਕਰਿਆ ਕਰੋ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਠੀਕ ਹੈ ਜੀ, ਮਿਲਦੇ ਹਾਂ ਅਗਲੇ ਵਲੌਗ 'ਚ। Bye bye. ਅੱਜ ਵਿਸਾਖੀ ਤੇ ਲੱਗਦਾ ਜੋਤ ਨੇ ਸਾਰੀ ਸੇਵਾ ਲੁੱਟ ਹੀ ਲੈਣੀ ਆ। ਹੈਂ ਜੋਤ, ਕਿੰਨੀ ਸੇਵਾ!
ਕਈ ਵਾਰ ਮੈਨੂੰ ਰਾਤੀ ਨਹੀਂ ਨਾ ਠਾਲਿਆ ਤੇ ਸਵੇਰੇ ਵੀ ਨਹੀਂ ਠਾਲਿਆ ਤੇ ਉਹ ਫਿਰ
ਆਲੂ ਵਾਲੇ ਪਰੌਂਠੇ, ਇੱਧਰ ਚਨੇ ਚੌਲ, ਵਾਹ ਵਾਹ ਵਾਹ। ਪਕੌੜੇ ਵੀ ਨਿਕਲਣਗੇ ਅੱਜ, ਪੱਕੀ ਗੱਲ ਆ?
ਪਕੌੜੇ ਵੀ ਕੱਢਣੇ ਆ। ਉਹ ਮੈਂ ਕਿਹਾ ਬੱਚਿਆਂ ਨੇ ਅੰਮ੍ਰਿਤ ਛਕਣ ਜਾਣਾ ਵਾ। ਸਭ ਤੋਂ ਵੱਡੀ ਗੱਲ ਇਹ ਆ ਵੀ ਦੀਦੀ ਦੇ ਬੱਚੇ ਜਿਹੜੇ ਆਪਣਾ ਵੀਡੀਓ ਬਣਾਉਂਦੇ ਆ ਦੀਦੀ, ਉਹਨਾਂ ਦੇ ਬੱਚਿਆਂ ਨੇ ਅੱਜ ਛਕਣਾ ਵਾ ਅੰਮ੍ਰਿਤ, ਤੇ ਉਹਨਾਂ ਨੂੰ ਛਕਾ ਕੇ ਫਿਰ ਨਾਲੇ ਪਾਰਟੀ ਹੋ ਜੂਗੀ ਤੇ ਨਾਲੇ
ਹੂੰ ਹੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ? ਆਪਾਂ ਵੀ ਵਧੀਆ। ਤੇ ਅੱਜ ਆ ਵਿਸਾਖੀ ਦਾ ਦਿਨ ਤੇ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਨੇ।
ਹਾਂਜੀ,
ਤੇ ਮੈਡਮ ਅੱਜ ਪੂਰੀ ਸੇਵਾ ਕਰਨ ਡਈ। ਮੈਂ ਸਵੇਰ ਦਾ ਗਿਆ ਸੀ ਅੰਮ੍ਰਿਤਸਰ ਤੇ ਮੇਰੇ ਆਉਂਦਿਆਂ ਨੂੰ ਪੂਰੀ ਤਿਆਰੀ ਕੀਤੀ ਹੈ।
ਮੈਂ ਕਿਹਾ ਠਾਲਿਆ ਨਹੀਂ ਨਾ ਰਾਤੀ।
ਇੰਨੀ ਸੇਵਾ ਬੰਦੇ ਦੀ ਹੁੰਦੀ ਹੋਵੇ ਨਾ ਤੇ ਬੰਦਾ ਤੇ ਕਵੇ ਕੱਖ ਨਾ,
ਤੁਸੀਂ ਬਸ ਮੈਨੂੰ ਸਵੇਰੇ ਨਹੀਂ ਠਾਲਣਾ ਤੇ ਸਾਰਾ ਦਿਨ ਨਹੀਂ ਖਲਾਉਣ ਦੇਣਾ।
ਜੋ ਮਰਜ਼ੀ ਮੰਗ ਲਓ ਬੰਦੇ ਕੋਲ। ਇੱਧਰ ਅੱਜ ਮਾਤਾ ਜੀ ਛੁੱਟੀ ਤੇ। ਸਤਿ ਸ੍ਰੀ ਅਕਾਲ ਭਾਜੀ। ਮਾਤਾ ਜੀ ਛੁੱਟੀ ਤੇ ਕਿੱਦਾਂ?
ਸਤਿ ਸ਼੍ਰੀ ਅਕਾਲ ਭਾਜੀ।
ਹੈਪੀ ਵਿਸਾਖੀ।
ਅੱਜ ਮੈਨੂੰ ਰਸੋਈ ਤੋਂ ਛੁੱਟੀ ਮਿਲ ਗਈ ਹੈ।
ਅੱਜ ਰਸੋਈ ਦੀ ਛੁੱਟੀ ਵਾਕਈ।
ਤਾਂ ਮੈਂ ਜਦ ਬਹਿ ਗਈ।
ਅੱਜ ਮੰਮੀ ਠੀਕ ਨਹੀਂ, ਮੈਂ ਬਹਾਨੇ ਮਾਰਦਿਆ ਕਰੋ, ਕਹੋ ਮੈਂ ਨਹੀਂ ਕਿ ਠੀਕ ਹੈਗੀ, ਆਪੇ ਲੱਗਿਆ ਕਰੂਗੀ ਜਿੱਦਾਂ ਮਰਜ਼ੀ ਕਰੇ। ਕਿਉਂ ਜੋਤ?
ਮੰਮੀ ਨੀ ਬਹਾਨਾ ਮਾਰਿਆ।
ਆਹ ਅਨਮੋਲ ਜੀ ਕਿੱਦਾਂ? ਬੜੇ ਸੁਸਤ ਜਿਹੇ ਹੋ ਕੇ ਬੈਠੇ ਜੀ, ਕੀ ਗੱਲ?
ਬੜੀਆਂ ਖਾ ਕੇ ਮੈਂ ਸਾਰਾ ਦਿਨ ਸੌਣਾ।
ਇਹ ਪਰੌਂਠੀਆਂ ਖਾ ਕੇ ਤੇ ਸੁਸਤੀ ਮਾਰਨ ਡੇ ਹੁਣ ਵੇਖ ਕਿੱਦਾਂ। ਅਰਮਾਨ ਜੀ ਕਿੱਦਾਂ? ਬਾਈ ਕਰ ਦੋ। ਅਰਮਾਨ ਹੁਣ ਸਿਰ ਨਹਾਤੇ ਸੀ ਕੱਲ ਦੇ ਤੇ
ਅੱਜ ਵੀ ਨਾ ਤਾਂ
ਅੱਜ ਫਿਰ ਨਹਾਤੇ।
ਅੱਜ ਫੇਰ ਨਵਾਲਤਾ। ਵੈਰੀ ਗੁੱਡ। ਅੱਜ ਫਿਰ ਅੰਮ੍ਰਿਤ ਛਕਣਗੇ ਮੁੰਡੇ ਹੈ, ਅੱਜ ਫਿਰ ਗੁਰੂ ਵਾਲੇ ਬਣ ਜਾਣਗੇ।
ਹੂੰ।
ਇਹ ਸੇਵਾ ਸਾਰੀ ਮੈਨੂੰ ਲੱਗ ਜਾਣੀ ਕਿ
ਇਹ ਹੈ ਜੀ ਪਰਮੀਤ ਦੀਦੀ ਦਾ ਛੋਟਾ ਬੇਟਾ ਅਰਮਾਨਦੀਪ ਸਿੰਘ ਤੇ ਇਹ ਨੇ ਜੀ ਵੱਡਾ ਬੇਟਾ ਹਰਨੂਰ ਸਿੰਘ। ਅੱਜ ਚੱਲੇ ਆ ਮੁੰਡੇ ਫਿਰ। ਹੈ ਕਿੱਦਾਂ ਫਿਰ?
ਬਹੁਤ ਵਧੀਆ।
ਵਧੀਆ। ਤੇ ਜਿਹੜੀ ਸਾਡੀ ਨਵੀਂ ਵੀਡੀਓ ਆ ਉਹ ਕੀ ਵੇਖਣ ਦੇ ਜੀ ਮੇਰੇ?
ਵੇਖਣ ਦੀ ਤੁਹਾਡੀ ਵੀਡੀਓ ਵਧੀਆ ਹੁੰਦੀ।
ਜਿਹੜੀ ਸਾਡੀ ਨਵੀਂ ਵੀਡੀਓ ਆ ਪੇਕੇ ਹੁੰਦੇ ਮਾਵਾਂ ਨਾਲ, ਸਾਰਿਆਂ ਨੇ ਜ਼ਰੂਰ ਦੇਖਣੀ ਆ, ਠੀਕ ਹੈ ਜੀ? ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਕਿੱਦਾਂ ਦੀ ਲੱਗੀ, ਠੀਕ ਹੈ ਜੀ? ਪੱਕਾ?
ਮੈਂ ਤੁਹਾਨੂੰ ਰਾਤੀ ਵੇਖਿਆ ਨਹੀਂ ਨਾ, ਮਤਲਬ ਤੁਸੀਂ ਲੇਟ ਆਏ, ਫਿਰ ਸਵੇਰੇ ਵੀ ਤੁਸੀਂ ਚੱਲ ਗਏ ਤੇ ਫਿਰ ਮੈਨੂੰ ਲੱਗਣਾ ਤੁਹਾਨੂੰ ਮੈਂ ਬੜੇ ਦਿਨਾਂ ਬਾਅਦ ਵੇਖਣਾ ਹੁੰਦਾ।
ਹੂੰ। ਰਾਤੀ ਮੈਂ ਗਿਆ ਸੀਗਾ ਲਾਈਵ ਕਰਨ ਤੇ ਲਾਈਵ ਅੱਛਾ ਜਿਹੜਾ Natt T V ਲਾਈਵ ਮੈਂ ਨਾ ਇੱਕ ਆਪਣੇ ਚੈਨਲ ਤੇ ਪੋਸਟ ਵਿੱਚ ਨਾ ਇੱਕ ਲਿੰਕ ਸ਼ੇਅਰ ਕੀਤਾ ਵਾ Natt T V ਲਾਈਵ ਦਾ। ਉਹਦੇ ਉੱਤੇ ਨਾ ਅਸੀਂ ਲੜੀਵਾਰ ਕਥਾ ਮਤਲਬ ਕਰਦੇ ਨੇ ਵੀਰ ਜੀ ਮੁਸਤਫਾ ਸੈਦਾ ਪਿੰਡ ਤੋਂ, ਤੇ ਉਹ ਮਤਲਬ ਕਿ ਪੂਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ ਕਰਨੀ ਉਹਨਾਂ ਨੇ, ਤੇ ਹਰ ਐਤਵਾਰ ਇੱਕ ਪੌੜੀ ਦੀ ਵਿਆਖਿਆ ਹੁੰਦੀ ਆ, ਤੇ ਐਦਾਂ ਹੀ ਲੜੀਵਾਰ ਜਿਹੜੀ ਆ ਉਹ ਕਥਾ ਉੱਥੇ ਚੱਲਦੀ ਆ, ਤੇ ਸਾਰੇ ਜਣੇ ਜ਼ਰੂਰ ਦੇਖਿਆ ਕਰੋ, ਬਹੁਤ ਜ਼ਿਆਦਾ ਆਨੰਦ ਆਉਂਦਾ ਉਹ ਵੀ ਦੇਖਣ 'ਚ। ਤੇ ਹੋਰ ਫਿਰ ਅੱਜ ਸਾਰੇ ਜਣੇ ਜਾਓ, ਵਿਸਾਖੀ ਦਾ ਮੇਲਾ ਵੇਖੋ, ਗੁਰੂ ਘਰ ਜਾਓ, ਮੱਥਾ ਟੇਕੋ, ਰੌਣਕਾਂ। ਅਸੀਂ ਹੁਣ ਇੱਧਰ ਪਕੌੜਿਆਂ ਨੂੰ ਤੇ ਪਰੌਂਠਿਆਂ ਨੂੰ ਦਈਏ।
ਇਹ ਚੋਂ ਬਚਾ ਲੈਣਾ ਨਾ, ਫਿਰ ਇਹਦੀਆਂ ਟਿੱਕੀਆਂ ਵੀ ਬਣਾਉਣੀਆਂ।
ਆ ਲਓ, ਇੱਕ ਵਾਰੀ ਬਣਾ ਕੇ ਰੱਖ ਲੈ ਤੇ ਇਹਦੀਆਂ ਟਿੱਕੀਆਂ ਦੇ ਦੇ ਪਰੌਂਠੀਆਂ। ਠੀਕ ਵਾ ਕਿ ਕੰਮ ਇਹ ਵੀ ਚਾਹੀਦਾ ਹੀ, ਮੈਂ ਤਾਂ ਕਹਿਣਾ ਇਦਾਂ।
ਪਹਿਲਾਂ ਨਹੀਂ ਸੀ
ਅੱਜ ਮੈਂ ਸਵੇਰ ਦਾ ਨਾ ਲਵਲੀ ਨੂੰ ਫੋਨ ਕੀਤਾ ਤੇ ਨਾ ਦਲਜੀਤ ਨੂੰ ਫੋਨ ਕੀਤਾ, ਕਿਸੇ ਨੂੰ ਨਹੀਂ ਫੋਨ ਕੀਤਾ।
ਬੜੇ ਖੁਸ਼ ਹੁੰਦੇ ਆ ਉਹ।
ਖੁਸ਼ ਕਾਹਦੇ ਹੋਣੇ ਆ ਵਿਚਾਰੇ, ਡੀਕਣ ਨੇ ਫੋਨ ਨਹੀਂ ਆਇਆ। ਮੇਰਾ ਫੋਨ ਬੰਦ ਵਾ, ਮੇਰਾ ਫੋਨ ਖਰਾਬ ਹੋ ਗਿਆ ਤੇ ਮੈਂ ਫੋਨ ਨਹੀਂ ਲੈਣ ਡਿਆ।
ਅੱਜ
ਗਰੀਬੀ ਆ ਗਈ ਨਾ।
ਆਹ ਗਰੀਬੀ ਆ ਗਈ ਤੇ ਮੇਰਾ ਛੱਡਣ ਨਹੀਂ ਦੇ। ਗਰੀਬੀ ਉਹ ਹੁੰਦੀ ਜਿਹੜਾ ਆਪਣੇ ਫੋਨ ਨਾਲ ਹੀ ਸਾਰਾ ਉੱਤੇ ਮੇਰੇ ਹੱਥ ਮੇਰਾ ਫੋਨ ਨਹੀਂ ਹੁੰਦਿਆ। ਦੱਸ,
ਯਾਰ ਹੁਣ ਮੇਰੀ ਗੱਲ ਸੁਣ, ਮੇਰਾ ਇੰਨਾ ਕੁ ਤੇ ਹੱਕ ਬਣਦਾ ਹੀ ਤੁਹਾਡੇ ਤੇ ਕਿ ਨਹੀਂ?
ਗਰੀਬੀ ਤੇ ਮੇਰੇ ਤੇ ਆ ਗਈ ਆ। ਜਦੋਂ ਕਿਸੇ ਫੋਨ ਆਉਂਦਾ, ਉਹ ਮੰਮੀ ਵਾਲੇ ਫੋਨ ਤੋਂ ਕਰ ਲਾ ਜਾ ਕੇ।
ਕੱਲ ਸ਼ਾਮੀ, ਕੱਲ੍ਹ ਸੱਚ ਮੰਮੀ ਦਾ ਫੋਨ ਆਇਆ ਮੈਨੂੰ, ਕਰ ਲਿਆ ਫੋਨ ਮੰਨ ਕੱਲ ਸ਼ਾਮੀ ਲਾਈਵ ਕਰਨ ਜਾਣਾ ਸੀ, ਉਦੋਂ ਵੀ ਜੋਤ ਦਾ ਫੋਨ ਲੈ ਗਿਆ।
ਨਾ
ਅੱਜ ਸਵੇਰੇ ਅੰਮ੍ਰਿਤਸਰ ਜਾਣਾ ਸੀ, ਉਦੋਂ ਵੀ ਲੈ ਗਿਆ।
ਮੈਂ ਟੁੱਟੀ ਜੀ ਆਈਪੈਡ ਲੈ ਕੇ ਤੇ ਕਦੀ ਉਹ ਵਾਲਾ ਕਮਰਾ
ਲੈ ਆਈਪੈਡ ਟੁੱਟੀ ਜੀ, ਤੀਹ ਹਜ਼ਾਰ ਦੀ ਆਈਪੈਡ ਵਾ ਉਹ।
ਤੇ ਟੁੱਟੀ ਆ ਨਾ, ਪਰ
ਸਭ ਤੋਂ ਪਹਿਲਾਂ ਐਪਲ ਪ੍ਰੋਡਕਟ ਮੈਂ ਉਹ ਲਿਆ ਸੀ ਆਈਪੈਡ।
ਪਰ ਹੁਣ ਟੁੱਟ ਗਈ ਆ ਨਾ।
ਨਹੀਂ, ਤੁਹਾਨੂੰ ਸਕਰੀਨ ਪਵਾ ਦਿੰਦੇ ਉਹਦੀ।
ਅੱਛਾ, ਮੈਂ ਨਹੀਂ, ਮੈਂ ਆਪਣਾ ਫੋਨ ਹੀ ਲੈਣਾ ਵਾ।
ਚਲੋ ਠੀਕ ਆ ਜੀ, ਸਾਰੇ ਜਣੇ ਆਪਣਾ ਖਿਆਲ ਰੱਖੋ, ਵਿਸਾਖੀ ਦੇ ਦਿਨ ਤੇ ਗੁਰੂ ਘਰ ਜਾਓ, ਮੱਥਾ ਟੇਕੋ ਤੇ ਹਾਂ, ਤੇ ਜਿਵੇਂ ਵਿਸਾਖੀ ਦਾ ਇਤਿਹਾਸ ਵਾ ਉਹਨੂੰ ਮੱਦੇਨਜ਼ਰ ਰੱਖਦੇ ਸਾਰੇ ਜਣੇ ਗੁਰੂ ਵਾਲੇ ਜ਼ਰੂਰ ਬਣੋ।
ਵਧੀਆ ਤਰੀਕੇ ਨਾਲ ਜਾਓ, ਇਹ ਨਹੀਂ ਵੀ ਐਵੇਂ ਸ਼ੋਸ਼ੇਬਾਜ਼ੀ ਵਾਸਤੇ ਜਾਓ।
ਤੇ ਠੀਕ ਹੈ ਜੀ, ਇੰਨੀਆਂ ਗੱਲਾਂ ਦੇ ਨਾਲ ਹੀ ਸਤਿ ਸ੍ਰੀ ਅਕਾਲ। ਵੀਡੀਓ ਜ਼ਰੂਰ ਦੇਖੋ, ਸ਼ੇਅਰ ਕਰਿਆ ਕਰੋ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਠੀਕ ਹੈ ਜੀ, ਮਿਲਦੇ ਹਾਂ ਅਗਲੇ ਵਲੌਗ 'ਚ। Bye bye.